ਦੋਸਤੋ, ਆਪਣੀ ਗੱਲਬਾਤ ਦਾ ਵਿਸ਼ਾ ਹੈ, ਲੁੱਟ ਲੈਣ ਦਿਓ ਜਿੰਨਾ ਲੁੱਟੀ ਦਾ, ਆਪਣੇ ਕਿਹੜਾ ਕੁਝ ਪੱਲਿਓ ਜਾਂਦਾ। ਦੋਸਤੋ, ਸਾਡੇ ਖੇਤ ਵਿੱਚੋਂ ਕੋਈ ਗਰੀਬ ਆਦਮੀ ਜੇਕਰ ਰੁੱਗ ਪੱਠੇ ਵੀ ਵੱਢ ਲਵੇ ਤਾਂ ਅਸੀਂ ਉਸਨੂੰ ਮਾਰਨ ਤੱਕ ਜਾਂਦੇ ਹਾਂ, ਉਸਨੂੰ ਗਾਲੀ ਗਲੋਚ ਕਰਦੇ ਹਾਂ। ਵਾਹ ਲੱਗਦੀ ਤਾਂ ਅਸੀਂ ਉਸਦੇ ਪੱਠੇ ਵੀ ਉੱਥੇ ਹੀ ਸੁੱਟਵਾ ਲੈਂਦੇ ਹਾਂ, ਕਿਉਂਕਿ ਸਾਡੇ ਆਪਣੇ ਖੇਤ ਵਿੱਚੋਂ ਪੱਠੇ ਵੱਢੇ ਹੁੰਦੇ ਹਨ। ਸਾਡਾ ਆਪਣਾ ਖੇਤ ਹੋਣ ਕਰਕੇ ਸਾਨੂੰ ਦਰਦ ਹੁੰਦਾ ਹੈ। ਪਰ ਕਿੰਨੀ ਦੁੱਖ ਵਾਲੀ ਗੱਲ ਹੈ ਕਿ ਅਸੀਂ ਪੰਜਾਬ ਨੂੰ ਆਪਣਾ ਪੰਜਾਬ ਹੀ ਨਹੀਂ ਸਮਝਦੇ। ਗੱਲ ਇਸ ਤਰ੍ਹਾਂ ਹੈ ਕਿ ਪਿਛਲੇ ਦਿਨਾਂ ਵਿੱਚ ਮੇਰੇ ਨਾਲ ਮੇਰੇ ਨਾਲ ਦੇ ਪਿੰਡ ਦੇ ਦੋ ਕਿਸਾਨਾਂ ਨਾਲ ਮੇਰਾ ਅਚਾਨਕ ਮੇਲ ਹੋ ਗਿਆ। ਗੱਲਾਂ ਬਾਤਾਂ ਦੇ ਦੌਰਾਨ ਮੈਂ ਇੱਕ ਕਿਸਾਨ ਨੂੰ ਕਿਹਾ ਕਿ ਝਾੜੂ ਵਾਲਿਆਂ ਦੇ ਫਲਾਣੇ ਐਮ ਐਲ ਏ ਨੇ ਕਰੋੜਾਂ ਰੁਪਏ ਦੀ ਜਾਇਦਾਦ ਲੁੱਟ ਕਰਕੇ ਬਣਾ ਲਈ ਹੈ, ਜੋ ਕਿ ਕਾਫੀ ਚਰਚਾ ਦਾ ਇਹ ਗੱਲਾਂ ਵਿਸ਼ਾ ਬਣੀਆਂ ਹੋਈਆਂ ਹਨ। ਉਸ ਕਿਸਾਨ ਨੇ ਮੈਨੂੰ ਮੋੜਵਾਂ ਜਵਾਬ ਦਿੱਤਾ ਕਿ ਵੋਟਾਂ ਪੰਜ ਸਾਲ ਬਾਅਦ ਆਉਂਦੀਆਂ ਹਨ, ਜਿਹੜਾ ਇੱਕ ਵਾਰੀ ਵੋਟਾਂ ਵਿੱਚ ਜਿੱਤ ਜਾਂਦਾ ਹੈ ਤਾਂ ਉਸਨੂੰ ਦੁਬਾਰਾ ਉਮੀਦ ਨਹੀਂ ਹੁੰਦੀ ਕਿ ਉਹ ਅਗਲੇ ਪਲੇਨ ਵਿੱਚ ਵੀ ਵੋਟਾਂ ਵਿੱਚ ਜਿੱਤ ਜਾਵੇਗਾ। ਇਸ ਲਈ ਜਿਸ ਨੂੰ ਜਿੰਨਾ ਜਿਸ ਕੋਲੋਂ ਲੁੱਟੀ ਦਾ ਹੈ, ਲੁੱਟ ਲੈਣ ਦਿਓ, ਆਪਣੇ ਕਿਹੜਾ ਕੁਝ ਪੱਲਿਓ ਜਾਂਦਾ। ਦੋਸਤੋ, ਉਸ ਕਿਸਾਨ ਦੀ ਇਹ ਗੱਲ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ ਕਿ ਇਹ ਕਿਸਾਨ ਪੰਜਾਬ ਨੂੰ ਆਪਣਾ ਨਹੀਂ ਸਮਝਦੇ। ਬੇਸ਼ੱਕ ਆਪਾਂ ਇਕੱਲੇ ਇਕਹਿਰੇ ਇਹ ਲੁੱਟ ਬੰਦ ਨਹੀਂ ਕਰਾ ਸਕਦੇ, ਪਰ ਸਾਨੂੰ ਆਪਣੇ ਮੂੰਹੋਂ ਇਹ ਗੱਲ ਨਹੀਂ ਕਹਿਣੀ ਚਾਹੀਦੀ ਕਿ ਲੁੱਟ ਲੈਣ ਦਿਓ ਜਿੰਨਾ ਲੁੱਟੀ ਦਾ, ਆਪਾਂ ਨੂੰ ਕੀ ਫਰਕ ਪੈਂਦਾ। ਦੋਸਤੋ, ਜਿੰਨਾ ਚਿਰ ਪੰਜਾਬ ਨੂੰ ਅਸੀਂ ਆਪਣੇ ਖੇਤ ਵਾਂਗ ਆਪਣਾ ਨਹੀਂ ਸਮਝਦੇ, ਓਨਾ ਚਿਰ ਲੁਟੇਰੇ ਸੁੰਨੇ ਪਏ ਖੇਤ ਵਾਂਗ ਇਸ ਪੰਜਾਬ ਨੂੰ ਲੁੱਟਦੇ ਰਹਿਣਗੇ। ਜਿਸ ਦਿਨ ਅਸੀਂ ਪੰਜਾਬ ਨੂੰ ਆਪਣਾ ਸਮਝ ਲਿਆ ਤਾਂ ਉਸੇ ਦਿਨ ਤੋਂ ਇਹ ਲੁੱਟ ਬੰਦ ਹੋ ਜਾਵੇਗੀ। ਪੰਜਾਬ ਨੂੰ ਲੁੱਟਣ ਵਾਲੇ ਮੁੱਠੀ ਭਰ ਲੋਕ ਹਨ।
ਪਰ ਅਸੀਂ ਚੁੱਪ ਕਰਕੇ ਲੁਟਵਾਉਣ ਵਾਲੇ ਲਗਭਗ ਢਾਈ ਕਰੋੜ ਹਾਂ। ਜੇਕਰ ਅਸੀਂ ਆਪਣੇ ਹੋਸ਼ ਅਤੇ ਜੋਸ਼ ਤੋਂ ਕੰਮ ਲਈਏ ਤਾਂ ਪੰਜਾਬ ਨੂੰ ਕੋਈ ਵੀ ਨਹੀਂ ਲੁੱਟ ਸਕਦਾ। ਬਾਕੀ ਤੁਹਾਡਾ ਇਹਨਾਂ ਗੱਲਾਂ ਬਾਰੇ ਕੀ ਤੁਹਾਡੇ ਵਿਚਾਰ ਹਨ, ਕਮੈਂਟ ਰਾਹੀਂ ਜ਼ਰੂਰ ਦੱਸਣਾ। ਗੱਲਬਾਤ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਅਖੀਰ ਵਿੱਚ ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।